ਤੇ ਜਿਹੜੀ ਭਰਤੀ ਹੋਈ ਹੈ, ਇਹ ਕੋਈ ਫੇਕ ਭਰਤੀ ਨਹੀਂ, ਇਹ ਸਾਡੇ ਵਰਕਰ ਸਾਹਿਬਾਨਾਂ ਨੇ ਘਰ ਘਰ ਜਾ ਕੇ ਭਰਤੀ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਹੈ ਬਲਵਿੰਦਰ ਸਿੰਘ ਜੀ ਭੁੰਦੜ, ਉਹਨਾਂ ਨੂੰ ਸਰਬਸੰਮਤੀ ਨਾਲ ਦੇ ਦਿੱਤੇ।
ਭਰਤੀ ਹੈ ਜਿਹੜੀ ਤੁਹਾਡੀ ਰੂਟੀਨ ਦੇ ਵਿੱਚ ਪਹਿਲਾਂ ਸ਼ੁਰੂਆਤ ਕੀਤੀ ਸੀ, ਉਹੀ ਚੱਲ ਰਹੀ ਹੈ ਜਾਂ ਦੁਬਾਰਾ ਸ਼ੁਰੂ ਕਰਨ ਜਾ ਰਹੇ ਹੋ ਇਹ?
ਜਿਹੜੀ ਜਿਹੜੀ ਇਹ ਨਵੀਂ ਭਰਤੀ ਕਰ ਰਹੇ ਆ ਨਾ, ਉਹ ਤਾਂ ਭਰਤੀ ਹੈ ਹੀ ਨਹੀਂ, ਉਹ ਤਾਂ ਰਜਿਸਟਰਡ ਪਾਰਟੀ ਨਹੀਂ। ਨਾ ਨਾ ਉਹ ਸਾਈਨ ਕਰਦੇ, ਨਾ ਨਾ ਉਹ ਉਹ ਪੈਸੇ ਲੈਂਦੇ ਕਿਸੇ ਕੋਲੋਂ। ਉਹ ਤਾਂ ਸਿਰਫ ਇੱਕ ਇੱਕ ਉਹਦੇ ਪਿੱਛੇ ਜੋ ਸ਼ਡਯੰਤਰ ਹੈ, ਸਾਰਿਆਂ ਨੂੰ ਪਤਾ ਹੀ ਹੈ। ਤੇ ਇਸ ਕਰਕੇ ਜਿਹੜੀ ਇਹ ਭਰਤੀ ਹੈ, ਇਹ ਬਿਲਕੁਲ ਅਸਲੀ ਭਰਤੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਹੈ। ਅਸੀਂ ਸਾਡੇ ਪ੍ਰਧਾਨ ਜੀ ਨੇ ਉਹਨੂੰ ਆਖਿਆ ਵੀ ਸੀਗਾ ਬੁਲਾ ਕੇ ਝੁੰਦਾ ਸਾਹਿਬ ਨੂੰ ਕਿ ਝੁੰਦਾ ਸਾਹਿਬ, ਤੁਹਾਡੇ ਨਾਲ ਚਲੋ ਰਾਬਤਾ ਰਿਹਾ ਤੇ ਤੁਸੀਂ ਆ ਜਾਓ, ਭਰਤੀ ਜੇ ਕਰਨੀ ਹੈ ਕਾਪੀਆਂ ਲੈ ਜਾਓ ਦਫ਼ਤਰ ਦੇ ਵਿੱਚੋਂ। ਸੁਖਬੀਰ ਸਿੰਘ ਬਾਦਲ ਕਮਜ਼ੋਰ ਨਹੀਂ, ਪੂਰਾ ਤਕੜਾ ਹੈ। ਅਸੀਂ ਚਟਾਨ ਵਾਂਗੂ ਉਹਦੇ ਨਾਲ ਖੜੇ ਆਂ ਤੇ ਖੜੇ ਰਵਾਂਗੇ ਤੇ ਮਰਾਂਗੇ।
ਕਿ ਮੈਮ, ਤੁਹਾਡੀ ਪਹਿਲਾਂ ਵਾਲੀ ਰੂਟੀਨ ਦੇ ਵਿੱਚ ਉਹੀ ਜਾਰੀ ਹੈ ਜਾਂ ਦੁਬਾਰਾ ਸ਼ੁਰੂਆਤ ਕਰ ਰਹੇ ਹੋ?
ਨਹੀਂ, ਦੁਬਾਰਾ ਕਿਉਂ ਸ਼ੁਰੂਆਤ ਕਰਨੀ? ਭਰਤੀ ਤਾਂ ਮੁਕੰਮਲ ਹੋ ਗਈ।
ਕਿ ਦੋ ਤਰੀਕ ਦੇ ਤੁਹਾਡੇ ਤੇ ਸਵਾਲ ਵੀ ਖੜੇ ਹੋ ਰਹੇ ਸੀ ਨਾ ਕਿ ਦੋ ਤਰੀਕ ਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਭਰਤੀ ਕਰਕੇ ਉਲੰਘਣਾ ਕਰ ਰਹੀ ਹੈ, ਤੁਹਾਡੇ ਜਿਹੜੇ ਵਿਰੋਧੀ ਉਹ ਕਰ ਰਹੇ ਨਵੇਂ ਅਕਾਲੀ ਦਲ।
ਕਿਹਨੇ ਕੀਤੇ ਜੀ ਸਵਾਲ ਖੜੇ? ਤੇ ਵਿਰੋਧੀ ਯਾਰ, ਵਿਰੋਧੀਆਂ ਦੀਆਂ ਗੱਲਾਂ ਨੂੰ ਇੰਨੀ ਤਰਜੀਹ ਕਿੱਥੋਂ ਤੋਂ ਦੇਣ ਲੱਗ ਗਏ? ਮੈਂ ਕਹਿ ਦੂੰਗਾ ਮੈਨੂੰ ਤਾਂ ਵੈਟੀਕਨ ਨੇ, ਪੋਪ ਨੇ ਇਖਤਿਆਰ ਦਿੱਤਾ ਭਰਤੀ ਕਰਨ ਦਾ ਕ੍ਰਿਸਚੀਅਨ ਸਮਾਜ ਦਾ, ਮੰਨ ਲਓਗੇ ਉਸ ਗੱਲ ਨੂੰ? ਕਹਿਣ ਨੂੰ ਜੋ ਮਰਜ਼ੀ ਕਹੀ ਜਾਣ। ਕਿਹੜੀ ਪੰਜ ਮੈਂਬਰੀ ਕਮੇਟੀ ਨੂੰ ਅਧਿਕਾਰ ਹੈ ਜੀ ਅਕਾਲ ਤਖਤ ਸਾਹਿਬ ਨੂੰ? ਤਿਲਾਂ 'ਚ ਕਿੰਨਾ ਕੁ ਤੇਲ ਹੈ ਇਹ ਵੀ ਪਤਾ ਲੱਗ ਜੂ ਉਹਨਾਂ ਨੂੰ, ਇਹ ਅਯਾਲੀ ਸਾਹਿਬ ਨੂੰ ਵੀ ਪਤਾ ਲੱਗ ਜੂਗਾ। ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ ਚੋਣ ਲੜ ਕੇ ਜਿੱਤਣਾ ਸੌਖਾ ਹੈ, ਅਯਾਲੀ ਸਾਹਿਬ ਨੂੰ ਪਤਾ ਲੱਗੂ ਪਾਣੀ ਕਿਸ ਭਾਅ ਵਿਕਦੀ ਹੈ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਇੱਕ ਮੀਟਿੰਗ ਰੱਖੀ ਗਈ ਸੀਗੀ, ਪੂਰੇ ਜ਼ਿਲ੍ਹਾ ਪੱਧਰੀ ਮੀਟਿੰਗ ਸੀ, ਵੱਡਾ ਇਕੱਠ ਇਹਨਾਂ ਵੱਲੋਂ ਕੀਤਾ ਗਿਆ। ਗੱਲਬਾਤ ਕਰਦੇ ਹਾਂ, ਮਨਤਾਰ ਸਿੰਘ ਬਰਾੜ ਸਾਡੇ ਨਾਲ ਆ। ਬਰਾੜ ਸਾਹਿਬ, ਅੱਜ ਦਾ ਮੁੱਖ ਮਕਸਦ ਕੀ ਸੀ?
ਸ਼੍ਰੋਮਣੀ ਅਕਾਲੀ ਦਲ ਦੀ ਜ਼ਿਲ੍ਹੇ ਫਰੀਦਕੋਟ ਦੇ ਵਿੱਚ ਤਿੰਨ ਵਿਧਾਨ ਸਭਾ ਹਲਕੇ ਹੈਗੇ ਆ ਜੀ। ਲਗਭਗ ਇੱਕ ਹਲਕੇ ਦੀ ਜਿਹੜੀ ਵੋਟ ਹੈ, ਇੱਕ ਲੱਖ ਪੈਂਹਠ ਪੈਂਹਠ ਹਜ਼ਾਰ ਵੋਟ ਹੈ ਇੱਕ ਹਲਕੇ ਦੀ ਜਿਹੜੀ ਵੋਟ ਹੈ, ਔਰ ਉਹਦੇ ਵਿੱਚੋਂ ਲਗਭਗ ਪਚਾਸੀ ਤੋਂ ਨੱਬੇ ਹਜ਼ਾਰ ਦੀ ਭਰਤੀ ਜ਼ਿਲ੍ਹੇ ਦੇ ਵਿੱਚੋਂ ਹੋਈ ਹੈ, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਹੋਈ ਹੈ। ਤੇ ਜਿਹੜੀ ਭਰਤੀ ਹੋਈ ਹੈ, ਇਹ ਕੋਈ ਫੇਕ ਭਰਤੀ ਨਹੀਂ, ਇਹ ਸਾਡੇ ਵਰਕਰ ਸਾਹਿਬਾਨਾਂ ਨੇ ਘਰ ਘਰ ਜਾ ਕੇ ਭਰਤੀ ਕੀਤੀ ਹੈ। ਔਰ ਅੱਜ ਜੋ ਸੀਗੀ ਮੀਟਿੰਗ, ਉਹਦੇ ਵਿੱਚ ਅਸੀਂ ਫੈਸਲਾ ਕਰਨਾ ਸੀਗਾ ਡੈਲੀਗੇਟ ਸਾਹਿਬਾਨ ਨਾਲ ਰਾਏ ਕਰਕੇ ਕਿ ਪਹਿਲਾਂ ਇਹ ਰਵਾਇਤ ਸੀਗੀ ਕਿ ਅਧਿਕਾਰ ਜਿਹੜੇ ਪ੍ਰਧਾਨ ਜੀ ਨੂੰ ਦੇ ਦਿੱਤੇ ਜਾਂਦੇ ਸੀ ਸਾਰੇ ਜਣੇ, ਤੇ ਵੀ ਇਹ ਹੁਣ ਜਿਹੜੇ ਡੈਲੀਗੇਟ ਚੁਣਨੇ ਆ ਜ਼ਿਲ੍ਹੇ ਦੇ ਵਿੱਚੋਂ ਸਾਡੇ ਬਾਰਾਂ ਡੈਲੀਗੇਟ ਜਾਣੇ ਆ ਜਿਹੜੇ ਸਟੇਟ ਵਾਸਤੇ ਜਾਣੇ ਆ, ਤੇ ਬਾਕੀ ਜਿਹੜੇ ਉਹ ਦੂਜੇ ਵੱਧ ਹੈਗੇ ਆਪਣੇ ਵਾਸਤੇ ਜਿਹੜੇ ਜ਼ਿਲ੍ਹੇ ਵਾਲੇ ਹੈਗੇ ਆ, ਤੇ ਉਹਦੇ ਅਧਿਕਾਰ ਆ ਜਿਹੜੇ ਉਹ ਸਾਰੀ ਲਿਸਟ ਅਸੀਂ ਉੱਥੇ ਦਫ਼ਤਰ 'ਚ ਜਿਹੜੀ ਪਹੁੰਚਾ ਦਿੰਦੀ ਹੈ, ਤੇ ਉਹਦੇ ਅਧਿਕਾਰ ਅਸੀਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਹੈ ਬਲਵਿੰਦਰ ਸਿੰਘ ਜੀ ਭੁੰਦੜ, ਉਹਨਾਂ ਨੂੰ ਸਰਬਸੰਮਤੀ ਨਾਲ ਦੇ ਦਿੱਤੇ।
ਇਹ ਜਿਹੜੀ ਭਰਤੀ ਹੈ ਜਿਹੜੀ ਤੁਹਾਡੀ ਰੂਟੀਨ ਦੇ ਵਿੱਚ ਪਹਿਲਾਂ ਸ਼ੁਰੂਆਤ ਕੀਤੀ ਸੀ, ਉਹੀ ਚੱਲ ਰਹੀ ਹੈ ਜਾਂ ਦੁਬਾਰਾ ਸ਼ੁਰੂ ਕਰਨ ਜਾ ਰਹੇ ਹੋ ਇਹ?
ਨਹੀਂ ਜੀ, ਇਹ ਭਰਤੀ ਜਿਹੜੀ ਅਸੀਂ ਰੂਟੀਨ ਦੇ ਵਿੱਚ ਕੀਤੀ ਸੀ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਪੁੱਛ ਕੇ ਚਾਲੂ ਕੀਤੀ ਸੀ।
ਫਿਰ ਉਹੀ ਗੱਲ ਮੈਂ ਕਹਿਣ ਲੱਗਾ ਨਾ, ਦੋ ਤੁਹਾਡੇ ਦੋ ਤਰੀਕ ਨੂੰ ਲੈ ਕੇ ਜਿਹੜੇ ਤੁਹਾਡੇ ਸਵਾਲ ਵੀ ਖੜੇ ਹੋ ਰਹੇ ਸੀ ਨਾ ਵੀ ਇਹ ਵੱਖਰੇ ਤਰੀਕੇ ਦੇ ਨਾਲ ਭਰਤੀ ਕਰ ਰਹੇ।
ਉਹਨਾਂ ਦੇ ਕਲੈਰੀਫਿਕੇਸ਼ਨ ਜਿਹੜੀ ਜਿਹੜੀ ਇਹ ਨਵੀਂ ਭਰਤੀ ਕਰ ਰਹੇ ਆ ਨਾ, ਉਹ ਤਾਂ ਭਰਤੀ ਹੈ ਹੀ ਨਹੀਂ, ਉਹ ਤਾਂ ਰਜਿਸਟਰਡ ਪਾਰਟੀ ਨਹੀਂ, ਨਾ ਨਾ ਉਹ ਸਾਈਨ ਕਰਦੇ, ਨਾ ਨਾ ਉਹ ਉਹ ਪੈਸੇ ਲੈਂਦੇ ਕਿਸੇ ਕੋਲੋਂ। ਉਹ ਤਾਂ ਸਿਰਫ ਇੱਕ ਇੱਕ ਉਹਦੇ ਪਿੱਛੇ ਜੋ ਸ਼ਡਯੰਤਰ ਹੈ, ਸਾਰਿਆਂ ਨੂੰ ਪਤਾ ਹੀ ਹੈ ਵੀ ਪਿੱਛੇ ਕੀ ਚਾਲ ਹੈਗੀ ਹੈ। ਤੇ ਇਸ ਕਰਕੇ ਜਿਹੜੀ ਇਹ ਭਰਤੀ ਹੈ, ਇਹ ਬਿਲਕੁਲ ਅਸਲੀ ਭਰਤੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਹੈ। ਅਸੀਂ ਸਾਡੇ ਪ੍ਰਧਾਨ ਜੀ ਨੇ ਉਹਨੂੰ ਆਖਿਆ ਵੀ ਸੀਗਾ ਬੁਲਾ ਕੇ ਝੁੰਦਾ ਸਾਹਿਬ ਨੂੰ ਕਿ ਝੁੰਦਾ ਸਾਹਿਬ, ਤੁਹਾਡੇ ਨਾਲ ਚਲੋ ਰਾਬਤਾ ਰਿਹਾ ਤੇ ਤੁਸੀਂ ਆ ਜਾਓ, ਭਰਤੀ ਜੇ ਕਰਨੀ ਹੈ ਕਾਪੀਆਂ ਲੈ ਜਾਓ ਦਫ਼ਤਰ ਦੇ ਵਿੱਚੋਂ, ਕਰ ਲਓ, ਮੁੜ ਕੇ ਆਪਾਂ ਲਾ ਕੇ ਲਾ ਲਾਂਗੇ ਭਰਤੀ, ਤੇ ਜਿਵੇਂ ਜਿਹੜੀ ਸਹੀ ਹੋਈ ਭਰਤੀ ਉਹਦੇ ਮੁਤਾਬਕ ਆਪਾਂ ਪ੍ਰਧਾਨ ਚੁਣ ਲਾਂਗੇ।
ਬਰਾੜ ਸਾਹਿਬ, ਕਿਸ ਤਰੀਕੇ ਦੀ ਸਥਿਤੀ ਆ ਹੁਣ ਤੁਹਾਡੀ ਸ਼੍ਰੋਮਣੀ ਅਕਾਲੀ ਦਲ ਦੀ?
ਦੇਖੋ ਜੀ, ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵੀ ਵਰਕਰ ਹੈ ਜਿਹੜਾ ਸਾਡੇ ਜ਼ਿਲ੍ਹੇ 'ਚ ਸਾਡੇ ਜ਼ਿਲ੍ਹੇ 'ਚ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵੀ ਵਰਕਰ ਹੈ ਜਿਹੜਾ ਸਾਡੇ ਤੋਂ ਪਾਸੇ ਨਹੀਂ ਗਿਆ। ਆ ਜਿਹੜੇ ਕੱਲ ਪਰਸੋਂ ਮੀਟਿੰਗ ਹੋਈ ਸੀ, ਉਹਦੇ 'ਚ ਇੱਕ ਉਹ ਮੈਂ ਬੀਲੇ ਵਾਲੇ ਦਾ ਮੁੰਡਾ ਹੈ, ਉਹ ਮੈਂ ਉਹਦਾ ਨਾਂ ਨਾਂ ਭੁੱਲ ਗਿਆ, ਸੰਧੂ ਸੰਧੂ ਹੈ ਬੀਲੇ ਵਾਲੇ ਦਾ, ਉਹ ਬਾਬੇ ਮਨਾਣੇ ਦਾ ਹੀ ਮੈਂਬਰ ਹੁੰਦਾ ਸੀਗਾ, ਉਹ ਵਿੱਚ ਬੈਠਾ, ਉਹ ਪੱਕਾ ਕੁਸ਼ਲਦੀਪ ਸਿੰਘ ਢਿੱਲੋਂ ਨਾਲ ਅਟੈਚ ਹੈ। ਦਵਿੰਦਰ ਮੋਟਰਸ ਵਾਲਾ ਹੈਗਾ, ਉਹ ਜਿਹੜਾ ਕੀ ਦਵਿੰਦਰ ਸਿੰਘ ਪੰਜਾਬ ਮੋਟਰਸ ਵਾਲਾ, ਤੁਸੀਂ ਆਪ ਹੀ ਦੱਸ ਦਿਓ, ਉਹ ਉੱਥੇ ਬੈਠੇ ਆ। ਇਸ ਤਰ੍ਹਾਂ ਦੇ ਬੰਦੇ ਉੱਥੇ ਬੈਠੇ ਸੀਗੇ ਜਿਹੜੇ ਸੀਗੇ ਅੱਡ ਅੱਡ ਪਾਰਟੀਆਂ ਨੇ ਭੇਜੇ ਹੋਏ, ਉਹ ਇੱਕ ਗਿਣਤੀ ਦੇ ਉਨਤਾਲੀ ਬੰਦੇ ਸੀਗੇ ਸਾਰੇ ਜਿਹੜੇ ਸੀਗੇ
ਖਬਰਾਂ ਉਧਰੋਂ ਜਾ ਕੇ ਹੁਣ ਉਧਰ ਅਟੈਚ ਹੋ ਗਿਆ ਹੁਣ।
ਇੱਥੇ। ਇਹ ਤਾਂ ਜੀ ਚਲੋ ਖੈਰ ਇਹ ਵੀ ਹੋ ਸਕਦਾ, ਇਹ ਵੀ ਹੋ ਸਕਦਾ, ਆਪਾਂ ਕਹਿ ਸਕਦੇ ਹਾਂ, ਪਰ ਮਤਲਬ ਜਿੱਥੇ ਵੀ ਉਹਨਾਂ ਦੇ ਇਕੱਠ ਹੁੰਦੇ ਆ ਬੰਦੇ ਦੂਜੀਆਂ ਪਾਰਟੀਆਂ ਵੀ। ਕੱਲ ਅੱਜ ਮੇਰੀ ਗੱਲ ਸੁਣੋ, ਅੱਜ ਜਿਹੜਾ ਬੋਲਦਾ, ਚਾਹੇ ਭਗਵੰਤ ਮਾਨ ਬੋਲਦਾ, ਚਾਹੇ ਬੀਜੇਪੀ ਵਾਲੇ ਬੋਲਦੇ ਆ, ਚਾਹੇ ਕਾਂਗਰਸ ਵਾਲੇ ਬੋਲਦੇ ਆ, ਉਹ ਸੁਖਬੀਰ ਸਿੰਘ ਬਾਦਲ ਦੇ ਸੁਖਬੀਰ ਸਿੰਘ ਬਾਦਲ ਦਾ ਟਾਰਗੇਟ ਹੈ। ਜੇ ਜਦੋਂ ਕਮਜ਼ੋਰ ਹੀ ਹੋ ਗਿਆ ਤੇ ਫਿਰ ਉਹਨੂੰ ਟਾਰਗੇਟ ਬਣਾਉਣ ਦੀ ਕੀ ਲੋੜ ਹੈ? ਇਸ ਕਰਕੇ ਸੁਖਬੀਰ ਸਿੰਘ ਬਾਦਲ ਕਮਜ਼ੋਰ ਨਹੀਂ, ਪੂਰਾ ਤਕੜਾ ਹੈ। ਅਸੀਂ ਚਟਾਨ ਵਾਂਗੂ ਉਹਦੇ ਨਾਲ ਖੜੇ ਹਾਂ ਤੇ ਖੜੇ ਰਵਾਂਗੇ ਤੇ ਮਰਾਂਗੇ।
ਦੋ ਹਜ਼ਾਰ ਸਤਾਈ ਚ ਮਾਰੋਗੇ ਬਾਜੀ ਫਿਰ?
ਗੱਲ ਇਹ ਹੈ ਜੀ, ਮੈਂ ਤਾਂ ਸੁਖਬੀਰ ਸਿੰਘ ਬਾਦਲ ਨੂੰ ਕਹਿੰਦਾ ਸੀਗਾ ਵੀ ਸਰਦਾਰ ਸਾਹਿਬ, ਜੇ ਤੂੰ ਪਾਰਟੀ ਦੀ ਅਗਵਾਈ ਕਰਨੀ ਹੈ ਤੇਰੇ ਨਾਲ ਹੈ, ਜੇ ਨਹੀਂ ਕਰਨੀ ਚੁੱਪ ਕਰਕੇ ਘਰੇ ਬਹਿ, ਤੇਰੇ ਨਾਲ ਹੈ। ਬਥੇਰੇ ਵਾਲੀ ਟਿਕਟਾਂ ਮਿਲ ਗਈਆਂ ਐਮਐਲਏ ਦੀਆਂ, ਪਾਰਲੀਮਾਨੀ ਸਕੱਤਰ ਬਣਾਤਾ, ਜ਼ਿਲ੍ਹੇ ਦਾ ਪ੍ਰਧਾਨ ਬਣਾਤਾ, ਕੁਛ ਨਹੀਂ ਚਾਹੀਦਾ ਹੈਗਾ, ਤੇਰੇ ਨਾਲ ਮਰਾਂਗੇ। ਤੇ ਦੋ ਹਜ਼ਾਰ ਸਤਾਈ ਆ ਗਿਆ, ਜਿਹੜੀ ਵੀ ਡਿਊਟੀ ਸੁਖਬੀਰ ਸਿੰਘ ਬਾਦਲ ਲਾਊਗਾ ਉਹਨੂੰ ਠੋਕ ਕੇ ਪਹਿਰਾ ਦੇਵਾਂ।
ਬਸ ਸਿੱਧੇ ਤੌਰ ਤੇ ਮਨਤਾਰ ਸਿੰਘ ਬਰਾੜ ਨੇ ਕਹਿਤਾ ਹੈ ਕਿ ਅਸੀਂ ਸੁਖਬੀਰ ਸਿੰਘ ਬਾਦਲ ਦੇ ਨਾਲ ਡਟ ਕੇ ਖੜਾਂਗੇ। ਤਾਂ ਜਿਹੜਾ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਭਰਤੀ ਮੁਹਿੰਮ ਚਲਾਈ ਗਈ ਸੀਗੀ, ਤਾਂ ਉਸ ਨੂੰ ਲੈ ਕੇ ਵੱਡਾ ਇਕੱਠ ਜਿਹੜਾ ਅੱਜ ਪੂਰੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਕੀਤਾ ਗਿਆ। ਫਰੀਦਕੋਟ ਜ਼ਿਲ੍ਹੇ ਦੇ ਤਮਾਮ ਜਿਹੜੀ ਲੀਡਰਸ਼ਿਪ ਦੀ ਗੱਲ ਕਰ ਲਈਏ, ਜਿੰਨੇ ਵਰਕਰ ਹੈ ਇੱਥੇ ਪਹੁੰਚੇ ਹੈ, ਤਾਂ ਉਹਨਾਂ ਵੱਲੋਂ ਡਟ ਕੇ ਕਿਹਾ ਜਾ ਰਿਹਾ ਹੈ ਕਿ ਸਾਥ ਸ਼੍ਰੋਮਣੀ ਅਕਾਲੀ ਦਲ ਦਾ ਦਿੱਤਾ ਜਾ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਇਹ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਡਟ ਕੇ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਚੋਣਾਂ ਦੇ ਵਿੱਚ ਬਾਜ਼ੀ ਮਾਰੇਗੀ। ਤਾਂ ਪਰਮਬੰਸ ਸਿੰਘ ਬੰਟੀ ਰੋਮਾਣਾ ਸਾਡੇ ਨਾਲ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਰੋਮਾਣਾ ਸਾਹਿਬ, ਅੱਜ ਦਾ ਮੁੱਖ ਮਕਸਦ ਕੀ ਸੀ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਜ਼ਿਲ੍ਹਾ ਪੱਧਰੀ ਮੀਟਿੰਗ ਹੋਈ ਹੈ, ਕਾਫੀ ਵੱਡਾ ਇਕੱਠ ਅੱਜ ਕੀਤਾ ਗਿਆ।
ਸਰਕਲ ਦੇ ਡੈਲੀਗੇਟ ਇਕੱਠੇ ਹੋਏ ਸੀ ਜੀ ਜ਼ਿਲ੍ਹੇ ਦੇ ਤਿੰਨੇ ਹਲਕਿਆਂ ਚੋਂ। ਹਾਂ, ਬਿਲਕੁਲ ਠੀਕ ਹੈ, ਲੋਕਾਂ 'ਚ ਬੜਾ ਉਤਸ਼ਾਹ ਸੀ, ਬੜਾ ਵੱਡਾ ਇਕੱਠ ਹੋਇਆ ਤੇ ਸਭ ਨੇ ਇਹ ਸਰਬਸੰਮਤੀ ਨਾਲ ਅਧਿਕਾਰ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਭੂੰਦੜ ਜੀ ਨੂੰ ਦਿੱਤੇ ਕਿ ਜਿਹੜੇ ਅਗਾਂਹ ਸਰਕਲ ਡੈਲੀਗੇਟਸ ਚੋਂ ਹੁਣ ਜ਼ਿਲ੍ਹੇ ਦੇ ਡੈਲੀਗੇਟ ਬਣਨੇ ਆ ਤੇ ਸਟੇਟ ਦੇ ਡੈਲੀਗੇਟ ਬਣਨੇ ਆ, ਜਿਨ੍ਹਾਂ ਨੇ ਅਲਟੀਮੇਟਲੀ ਪਾਰਟੀ ਦੇ ਪ੍ਰਧਾਨ ਦੀ ਚੋਣ ਕਰਨੀ ਹੈ, ਉਹਨਾਂ ਦੀ ਚੋਣ ਦੀ ਜਿਹੜੀ ਇਖਤਿਆਰ ਹੈ ਉਹ ਸਰਬਸੰਮਤੀ ਨਾਲ ਭੂੰਦੜ ਸਾਹਿਬ ਨੂੰ ਦਿੱਤੇ ਗਏ। ਇਹ ਫੈਸਲਾ ਹੋਇਆ।
ਇਹ ਭਰਤੀ ਮੁਹਿੰਮ ਤੁਹਾਡੀ ਪਹਿਲਾਂ ਵਾਲੀ ਰੁਟੀਨ ਦੇ ਵਿੱਚ ਉਹੀ ਜਾਰੀ ਹੈ ਜਾਂ ਦੁਬਾਰਾ ਸ਼ੁਰੂਆਤ ਕਰ ਰਹੇ ਹੋ?
ਨਹੀਂ, ਦੁਬਾਰਾ ਕਿਉਂ ਸ਼ੁਰੂਆਤ ਕਰਨੀ? ਭਰਤੀ ਤਾਂ ਮੁਕੰਮਲ ਹੋ ਗਈ।
ਕਿ ਦੋ ਤਰੀਕ ਦੇ ਤੁਹਾਡੇ ਤੇ ਸਵਾਲ ਵੀ ਖੜੇ ਹੋ ਰਹੇ ਸੀ ਨਾ ਕਿ ਦੋ ਤਰੀਕ ਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਭਰਤੀ ਕਰਕੇ ਉਲੰਘਣਾ ਕਰ ਰਹੀ ਹੈ, ਤੁਹਾਡੇ ਜਿਹੜੇ ਵਿਰੋਧੀ ਉਹ ਕਰ ਰਹੇ ਜਾਂ ਨਵੇਂ ਅਕਾਲੀ ਦਲ,
ਕਿਹਨੇ ਕੀਤੇ ਜੀ ਸਵਾਲ ਖੜੇ? ਤੇ ਵਿਰੋਧੀ ਯਾਰ ਵਿਰੋਧੀਆਂ ਦੀਆਂ ਗੱਲਾਂ ਨੂੰ ਇੰਨੀ ਤਰਜੀਹ ਕਿੱਥੋਂ ਤੋਂ ਦੇਣ ਲੱਗ ਗਏ? ਠੀਕ ਹੈ ਨਾ ਜੀ? ਜੇ ਅੱਜ ਮੈਂ ਤਾਂ ਮੈਂ ਕਹਿੰਦਾ ਜੀ ਤੁਹਾਨੂੰ, ਮੇਰਾ ਸਵਾਲ ਹੈ ਡਾਇਰੈਕਟ
ਉਹ ਆਂਦੇ ਸੀ ਨਾ ਇਸ ਤੋਂ ਮੈਂਬਰਾਂ ਉੱਥੋਂ ਕਮੇਟੀ ਦੇ,
ਯਾਰ, ਮੈਂ ਕਹਿ ਦੂੰਗਾ ਮੈਨੂੰ ਤਾਂ ਵੈਟੀਕਨ ਨੇ, ਪੋਪ ਨੇ ਇਖਤਿਆਰ ਦਿੱਤਾ ਭਰਤੀ ਕਰਨ ਦਾ ਕ੍ਰਿਸਚੀਅਨ ਸਮਾਜ ਦਾ, ਮੰਨ ਲਓਗੇ ਉਸ ਗੱਲ ਨੂੰ? ਕਹਿਣ ਨੂੰ ਜੋ ਮਰਜ਼ੀ ਕਹੀ ਜਾਣ। ਕਿਹੜੀ ਪੰਜ ਮੈਂਬਰੀ ਕਮੇਟੀ ਨੂੰ ਅਧਿਕਾਰ ਹੈ ਜੀ ਅਕਾਲ ਤਖਤ ਸਾਹਿਬ ਨੂੰ? ਉਹਦੀ ਕੋਈ ਨਾ ਕੋਈ ਚਿੱਠੀ ਦਿੱਤੀ ਹੋਣੀ ਆ ਉਹਨਾਂ ਨੂੰ ਲਿਖਤੀ, ਕੋਈ ਬਿਆਨ ਹੋਣਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ, ਦਿਖਾ ਦੇਣ ਪੰਜ ਮੈਂਬਰੀ ਕਮੇਟੀ ਨੂੰ ਕਿੱਥੇ ਮਾਨਤਾ ਮਿਲੀ, ਮੰਨ ਲਾਂਗੇ ਫਿਰ ਉਹਨਾਂ ਨੂੰ ਵੀ।
ਉਹਨਾਂ ਨੇ ਵੀ ਭਰਤੀ ਸ਼ੁਰੂ ਕਰਤੀ ਹੈ। ਜੇ ਅਯਾਲੀ ਸਾਹਿਬ ਵੀ ਕਾਫੀ ਵੱਡੇ ਸਵਾਲ ਖੜੇ ਕਰ ਰਹੇ।
ਬਹੁਤ ਚੰਗੀ ਗੱਲ ਹੈ ਜੀ, ਕਰਨ। ਤਿਲਾਂ 'ਚ ਕਿੰਨਾ ਕੁ ਤੇਲ ਹੈ ਇਹ ਵੀ ਪਤਾ ਲੱਗ ਜੂ ਉਹਨਾਂ ਨੂੰ, ਇਹ ਅਯਾਲੀ ਸਾਹਿਬ ਨੂੰ ਵੀ ਪਤਾ ਲੱਗ ਜੂਗਾ। ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ ਚੋਣ ਲੜ ਕੇ ਜਿੱਤਣਾ ਸੌਖਾ ਹੈ, ਅਯਾਲੀ ਸਾਹਿਬ ਨੂੰ ਪਤਾ ਲੱਗੂ ਪਾਣੀ ਕਿਸ ਭਾਅ ਵਿਕਦੀ ਹੈ।
ਤੁਹਾਡੀ ਸਥਿਤੀ ਕਿਸ ਤਰੀਕੇ ਦੀ ਹੁਣ ਮੌਜੂਦਾ?
ਸਾਡੀ ਸਥਿਤੀ ਬੜੀ ਵਧੀਆ ਹੈ ਜੀ। ਆਹ ਇਕੱਠ ਤੁਸੀਂ ਆਪ ਹੀ ਕਹਿ ਰਹੇ ਹੋ ਬੜਾ ਵੱਡਾ ਇਕੱਠ ਹੋਇਆ, ਤੇ ਜੇ ਇਹ ਫਿਰ ਆਪ ਆਏ ਆ, ਅਸੀਂ ਤਾਂ ਸਰਕਲ ਡੈਲੀਗੇਟਾਂ ਦੀ ਮੀਟਿੰਗ ਸੱਦੀ ਸੀ, ਅੱਜ ਤੁਸੀਂ ਵੇਖ ਲਓ ਇਕੱਠ ਕਿੱਡਾ ਵੱਡਾ ਹੋਇਆ। ਲੋਕ ਠੀਕ ਹੈ, ਪਾਰਟੀਆਂ 'ਚ ਇਲੈਕਸ਼ਨ 'ਚ ਉਤਾਰ ਚੜਾਅ ਆਉਂਦਾ ਰਹਿੰਦਾ, ਮੈਂ ਨਹੀਂ ਕਹਿੰਦਾ, ਠੀਕ ਹੈ ਬੜੇ ਮਾੜੇ ਰਿਜ਼ਲਟ ਆਏ ਪਿਛਲੇ ਸਮੇਂ ਦੇ ਵਿੱਚ, ਪਰ ਅੱਜ ਲੋਕ ਇਹ ਗੱਲ ਨੂੰ ਰੀਅਲਾਈਜ਼ ਕਰਦੇ ਆ ਕਿ ਜੇ ਪੰਜਾਬ ਨੂੰ ਬਚਾਉਣਾ, ਸਿੱਖ ਕੌਮ ਦੇ ਨੂੰ ਬਚਾਉਣਾ, ਸਿੱਖ ਕੌਮ ਦੀਆਂ ਸੰਸਥਾਵਾਂ ਨੂੰ ਬਚਾਉਣਾ, ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਤਕੜੇ ਕਰਨਾ।
ਦੋ ਹਜ਼ਾਰ ਸਤਾਈ ਦੇ ਵਿੱਚ ਮਾਰੋਗੇ ਬਾਜੀ?
ਗੁਰੂ ਸਾਹਿਬ ਕਿਰਪਾ ਕਰਨਗੇ ਜੀ, ਹੰਕਾਰ ਨਹੀਂ ਕਰਨਾ ਚਾਹੀਦਾ, ਪਰ ਤੁਸੀਂ ਦੇਖੋ ਮਤਲਬ ਲੋਕ ਇੱਕ ਤਰਫਾ ਫੈਸਲਾ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਕਰਨਗੇ।
ਕਿਹਾ ਜਾ ਰਿਹਾ ਜੇ ਭਾਰਤੀ ਜਨਤਾ ਪਾਰਟੀ ਦੇ ਨਾਲ ਗੱਠਜੋੜ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਦਾ, ਫੇਰ ਬਾਜੀ ਮਾਰ ਸਕਦੀ ਹੈ।
ਕੋਈ ਨਹੀਂ ਜੀ, ਗੁਰੂ ਸਾਹਿਬ ਕਿਰਪਾ ਕਰਨਗੇ, ਹੋਵੇ ਨਾ ਹੋਵੇ ਇਹ ਤਾਂ ਵੱਡੀਆਂ ਗੱਲਾਂ, ਪਰ ਅਸੀਂ ਲੱਗੇ ਹਾਂ ਆਪਦਾ ਸੰਘਰਸ਼ ਕਰਨ ਵਾਸਤੇ, ਲੋਕਾਂ ਤੱਕ ਪਹੁੰਚ ਕਰਾਂਗੇ, ਘਰ ਘਰ ਜਾਵਾਂਗੇ। ਜੋ ਹਾਲਾਤ ਅੱਜ ਪੰਜਾਬ ਦੇ ਬਣੇ ਆ, ਪਿਛਲੇ ਪੰਜ ਸਾਲ ਕਾਂਗਰਸ ਨੇ ਲੁੱਟ ਕੀਤੀ ਪੰਜਾਬ ਦੀ, ਆਹ ਪੰਜ ਸਾਲ ਹੁਣ ਆਮ ਆਦਮੀ ਪਾਰਟੀ ਵਾਲੇ ਲੱਗ ਗਏ ਤੇ ਪੰਜਾਬ ਦਾ ਹਰ ਇੱਕ ਵਰਗ ਤਰਾਹ ਤਰਾਹ ਕਰ ਰਿਹਾ, ਹਰ ਇੱਕ ਤੱਕ ਪਹੁੰਚ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਾਂਗੇ।
Thank you very much. ਤਾਂ ਸੁਣਿਆ ਤੁਸੀਂ, ਇਹ ਸਨ ਪਰਮਬੰਸ ਸਿੰਘ ਬੰਟੀ ਰੋਮਾਣਾ। ਪਹਿਲਾਂ ਮੰਤਾਰ ਸਿੰਘ ਬਰਾੜ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਅੱਜ ਫਰੀਦਕੋਟ ਦੇ ਵਿੱਚ ਜ਼ਿਲ੍ਹਾ ਪੱਧਰੀ ਮੀਟਿੰਗ ਇਹਨਾਂ ਵੱਲੋਂ ਕੀਤੀ ਗਈ ਹੈ। ਤਾਂ ਜਿਵੇਂ ਉਹਨਾਂ ਨੇ ਦੱਸਿਆ ਇਹਨਾਂ ਨੇ ਕਿ ਜਿਹੜੀ ਪਾਰਟੀ ਦੀ ਭਰਤੀ ਮੁਹਿੰਮ ਹੈ ਉਹ ਲਗਾਤਾਰ ਜਾਰੀ ਹੈ। ਤਾਂ ਇਸ ਕਹਿ ਸਕਦੇ ਹਾਂ ਆਪਾਂ ਕਿਉਂਕਿ ਸਾਰੇ ਹਲਕਿਆਂ ਦੇ ਇੱਥੇ ਲੀਡਰ ਮੌਜੂਦ ਨੇ। ਤਾਂ ਸੂਬਾ ਸਿੰਘ ਬਾਦਲ ਹੈ ਜੈਤੋ ਹਲਕੇ ਤੋਂ, ਜਿਹੜੇ ਇਹਨਾਂ ਦੀ ਜ਼ਿੰਮੇਵਾਰੀ ਇਹਨਾਂ ਕੋਲੇ ਹੈ, ਇਹ ਵੀ ਇੱਥੇ ਪਹੁੰਚੇ ਆ। ਪਹਿਲਾਂ ਮਨਤਾਰ ਸਿੰਘ ਬਰਾੜ ਨਾਲ ਗੱਲਬਾਤ ਕੀਤੀ, ਉਹਨਾਂ ਕੋਲੇ ਕੋਟਕਪੂਰਾ ਹਲਕਾ ਹੈ। ਪਰਮਬੰਸ ਸਿੰਘ ਬੰਟੀ ਰੋਮਾਣਾ ਨਾਲ ਗੱਲ ਕੀਤੀ, ਉਹਨਾਂ ਕੋਲੇ ਫਰੀਦਕੋਟ ਹਲਕਾ ਹੈ, ਤਾਂ ਇਹਨਾਂ ਕੋਲੇ ਜੈਤੋ ਹਲਕਾ ਹੈ। ਇਸ ਤਰੀਕੇ ਦਾ ਮਾਹੌਲ ਰਿਹਾ ਜੀ ਫਿਰ ਅੱਜ ਖੁਸ਼ੀ ਹੋ ਰਹੀ ਹੈ ਅੱਜ ਪੂਰੀ?
ਪੂਰੀ ਜੀ ਪੂਰੀ। ਸਾਰੇ ਵਰਕਰ ਬੜੀ ਖੁਸ਼ੀ ਖੁਸ਼ੀ ਅੱਜ ਇੱਥੇ ਜਿਹੜੀ ਚੋਣ ਕਰਨ ਵਾਸਤੇ ਅਸੀਂ ਇਕੱਤਰ ਹੋਏ ਹਾਂ। ਪੰਜਾਬ ਦੇ ਪ੍ਰਧਾਨ ਦੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਵਾਸਤੇ ਜਿਹੜੇ ਡੈਲੀਗੇਟ ਅਸੀਂ ਕਾਪੀਆਂ ਭਰ ਕੇ ਬਣਾਏ ਸੀ, ਅੱਜ ਉਹਨਾਂ ਸਾਰੇ ਵਰਕਰਾਂ ਨੂੰ ਬੇਨਤੀ ਕਰਕੇ ਇੱਥੇ ਬੁਲਾਇਆ ਸੀ ਤਾਂ ਜੋ ਉਹਨਾਂ ਦੀ ਸਹਿਮਤੀ ਪੰਜਾਬ ਦੇ ਬਣਨ ਵਾਲੇ ਪ੍ਰਧਾਨ ਦੇ ਵਿੱਚ ਲਈ ਜਾ ਸਕੇ। ਸਾਰਿਆਂ ਨੇ ਖੁਸ਼ੀ ਨਾਲ ਦੋਵੇਂ ਹੱਥ ਖੜੇ ਕਰਕੇ ਆਪਣੀ ਸਹਿਮਤੀ ਪ੍ਰਗਟਾਈ ਹੈ। ਸਰਦਾਰ ਬਲਵਿੰਦਰ ਸਿੰਘ ਭੂੰਦੜ ਜੀ ਨੂੰ ਉਹ ਸਹਿਮਤੀ ਵਾਲੇ ਕਾਗਜ਼ ਅਸੀਂ ਭੇਜਾਂਗੇ। ਭੂੰਦੜ ਸਾਹਿਬ ਨੂੰ ਬੇਨਤੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਸੇਵਾ ਕਰਨ ਦਾ ਮੌਕਾ ਦੇਣ, ਜਿਨ੍ਹਾਂ ਤੋਂ ਪਾਰਟੀ ਤੇ ਪੰਜਾਬ ਨੂੰ ਬੜੀਆਂ ਆਸਾਂ ਤੇ ਉਮੀਦਾਂ। ਇੱਕੋ ਇੱਕ ਇਨਸਾਨ ਆ ਜਿਹੜਾ ਦੂਜੀਆਂ ਪਾਰਟੀਆਂ ਦੇ ਨਾਲ ਟਾਕਰਾ ਕਰ ਸਕਦਾ ਬਿਨਾਂ ਡਰ ਤੋਂ, ਬਿਨਾਂ ਵਿਰੋਧ ਤੋਂ। ਭੂੰਦੜ ਸਾਹਿਬ ਨੂੰ ਬੇਨਤੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਪ੍ਰਧਾਨ ਬਣਾਉਣ। ਅਸੀਂ ਸਾਰੇ ਉਹਨਾਂ ਦੇ ਨਾਲ ਸਹਿਮਤ ਹਾਂ। ਸਾਰਾ ਪੰਜਾਬ, ਸਾਰਾ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸੈਂਤੀ ਅਠੱਤੀ ਲੱਖ ਦੇ ਲਗਭਗ ਅੱਜ ਭਰਤੀ ਹੋ ਗਈ ਹੈ। ਸਾਰਿਆਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਸਹਿਮਤੀ ਪ੍ਰਗਟਾਈ ਹੈ। ਭੂੰਦੜ ਸਾਹਿਬ ਤੋਂ ਵੀ ਆਸ ਉਮੀਦ ਹੈ ਵੀ ਉਹ ਬਾਦਲ ਸਾਹਿਬ ਨੂੰ ਸੇਵਾ ਕਰਨ ਦਾ ਮੌਕਾ ਦੇਣਗੇ।
ਬੀਬੀ, ਵਰਕਰ ਡਟ ਕੇ ਖੜੇ ਆ ਨਾਲ ਤੁਹਾਡੇ, ਜਿਵੇਂ ਪਹਿਲਾਂ ਵਾਂਗ ਖੜੇ ਸੀਗੇ?
ਬਿਲਕੁਲ ਖੜੇ ਆ ਜੀ ਵਰਕਰ। ਵਰਕਰਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਕਿ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਖੇਤਰੀ ਪਾਰਟੀ ਆ, ਪੰਜਾਬ ਨੂੰ ਖੇਤਰੀ ਪਾਰਟੀ ਦੀ ਲੋੜ ਹੈ, ਤਾਂ ਜਿਹੜੀਆਂ ਏਜੰਸੀਆਂ ਇਹ ਖੇਤਰੀ ਪਾਰਟੀ ਨੂੰ ਖਤਮ ਕਰਨਾ ਚਾਹੁੰਦੀਆਂ, ਤਾਂ ਜੋ ਪਿੰਡਾਂ ਦੇ ਵਿੱਚ ਵਰਕਰ ਨੇ, ਲੋਕ ਚਾਹੁੰਦੇ ਆ ਕਿ ਅਕਾਲੀ ਦਲ ਆਵੇ। ਮਤਲਬ ਕਿ ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ ਕਿ ਅਕਾਲੀ ਦਲ ਦੁਬਾਰਾ ਆਵੇ ਤੇ ਅਕਾਲੀ ਦਲ ਲੋਕ ਲੈ ਕੇ ਵੀ ਆਉਣਗੇ।
ਦੋ ਹਜ਼ਾਰ ਸਤਾਈ ਦੇ ਵਿੱਚ ਮਾਰੋਗੇ ਬਾਜੀ?
ਬਿਲਕੁਲ ਜੀ, ਬਿਲਕੁਲ ਬਾਜੀ ਮਾਰਾਂਗੇ।
ਪੱਕਾ ਪੱਕਾ, ਸਤਾਈ ਚ ਸ਼੍ਰੋਮਣੀ ਸਰਕਾਰ ਅਕਾਲੀ ਦਲ ਦੀ ਸਰਕਾਰ ਬਣਨੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ।
ਪੱਕਾ ਸਤਾਈ।
ਤਾਂ ਸੁਣਿਆ, ਇਹ ਸਨ ਸੂਬਾ ਸਿੰਘ ਬਾਦਲ ਤੇ ਨਾਲ ਉਹਨਾਂ ਦੀ ਬੀਬੀ ਅਮਰਜੀਤ ਕੌਰ। ਤਾਂ ਆਪਾਂ ਫਰੀਦਕੋਟ ਜ਼ਿਲ੍ਹੇ ਦੇ ਤਿੰਨਾਂ ਹਲਕਿਆਂ ਦੇ ਨੁਮਾਇੰਦਿਆਂ ਦੇ ਨਾਲ, ਜਿਹੜੇ ਜਿਨ੍ਹਾਂ ਕੋਲੇ ਜ਼ਿੰਮੇਵਾਰੀ ਹੈ, ਤਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਉਹਨਾਂ ਨੇ ਦੱਸਿਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਅੱਜ ਜਿਹੜੀ ਮੀਟਿੰਗ ਸੀ, ਕਿਸ ਤਰੀਕੇ ਦੀ ਮੀਟਿੰਗ ਸੀ, ਔਰ ਉਹਨਾਂ ਨੇ ਸਿੱਧੇ ਤੌਰ ਤੇ ਨਾਲ ਇਹ ਵੀ ਕਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਭੂੰਦੜ ਸਾਹਿਬ ਨੇ ਸਾਡੀ ਬੇਨਤੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਜਿਹੜਾ ਪਾਰਟੀ ਦਾ ਪ੍ਰਧਾਨ ਬਣਾਇਆ ਜਾਵੇ।
Gurjeet Singh Romana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।